ਸ਼ੁੱਕਰਵਾਰ ਸ਼ਾਮ 4 ਵਜੇ ਦੇ ਕਰੀਬ ਫਿਲੌਰ ਦੇ ਰੇਲਵੇ ਫਾਟਕਾਂ ਤੇ ਰੇਲ ਗੱਡੀ ਦੀ ਫੇਟ ਲੱਗਣ ਕਾਰਨ ਇੱਕ ਵਿਅਕਤੀ ਦੀ ਲੱਤ ਟੁੱਟ ਗਈ, ਜਿਸ ਨੂੰ ਤੁਰੰਤ ਰਾਹਗੀਰਾਂ ਨੇ 108 ਐਂਬੂਲੈਂਸ ਦੀ ਮਦਦ ਨਾਲ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਜ਼ਖਮੀ ਵਿਅਕਤੀ ਦੀ ਪਹਿਚਾਣ ਰਜਿੰਦਰ ਕੁਮਾਰ ਵਾਸੀ ਫਿਲੌਰ ਵਜੋਂ ਹੋਈ। ਰਾਹਗੀਰਾਂ ਨੇ ਦੱਸਿਆ ਕਿ ਜ਼ਖਮੀ ਵਿਅਕਤੀ ਤੋਂ ਲੱਗ ਰਿਹਾ ਉਸ ਨੇ ਰੇਲ ਗੱਡੀ ਵੱਲ ਧਿਆਨ ਨਹੀਂ ਦਿੱਤਾ, ਉਸ ਨੂੰ ਫੜ ਕੇ ਖਿੱਚ ਲਿਆ, ਪਰ ਫਿਰ ਵੀ ਰੇਲ ਗੱਡੀ ਦੀ ਫੇਟ ਲੱਗਣ ਕਾਰਨ ਉਸ ਦੀ ਲੱਤ ਟੁੱਟ ਗਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਮੇਰਾ ਨਾਮ ਨਰਿੰਦਰ ਸਿੰਘ ਭਾਜੀ। ਮਾਮਲਾ ਭਾਜੀ ਇਦਾਂ, ਜਿੱਦਾਂ ਫਾਟਕ ਡੇਲੀ ਲੱਗਦੇ ਆਪਣੇ, ਕ੍ਰਾਸਿੰਗ ਹੁੰਦੀ ਆ, ਤੇ ਜਦੋਂ ਸਾਰੇ ਕ੍ਰਾਸ ਲੰਘ ਰਹੇ ਸੀਗੇ ਤੇ ਬੰਦਾ ਸ਼ਰਾਬੀ ਸੀਗਾ ਤੇ ਉਹ ਵੀ ਕ੍ਰਾਸ, ਤਾਂ ਫਾਟਕ ਵਾਲੇ ਆਵਾਜ਼ ਵੀ ਮਾਰੀ ਉਹਨੂੰ ਵੀ ਤੂੰ ਨਾ ਲੰਘ, ਟ੍ਰੇਨ ਆ ਗਈ। ਟ੍ਰੇਨ ਬਹੁਤ ਤੇਜ਼ ਸੀਗੀ ਤੇ ਮੈਂ ਵੀ ਕੋਲ ਖੜਾ ਸੀ ਇਹਨੂੰ, ਤੇ ਮੈਂ ਕੋਸ਼ਿਸ਼ ਕੀਤੀ ਜ਼ਰੂਰ ਵੀ ਮੈਂ ਇਹਨੂੰ ਖਿੱਚ ਲਵਾਂ ਥੋੜਾ ਜਿਹਾ, ਪਰ ਬਹੁਤ ਟ੍ਰੇਨ ਲੱਗ ਗਈ ਸੀਗੀ ਤੇ ਫੇਰ ਵੀ ਟ੍ਰੇਨ ਦੇ ਇਹਦੀ ਸਾਈਡ ਲੱਗ ਗਈ, ਇਸ ਕਰਕੇ ਇਹਦੀ ਲੱਤ ਜਿਹੜੀ ਆ ਫੱਟੜ ਹੋ ਗਈ ਆ। ਵੀ ਚਲੋ ਬਚਾਅ ਆ ਪ੍ਰਮਾਤਮਾ ਵੱਲੋਂ, ਉਹਦਾ ਲੱਤ ਤੇ ਜ਼ਿਆਦਾ ਹੋਇਆ ਫ੍ਰੈਕਚਰ ਉਹਦੇ ਜ਼ਿਆਦਾ। ਐਂਬੂਲੈਂਸ ਭਾਜੀ ਆ ਗਈ, ਬਸ 5-10 ਮਿੰਟ ਦੇ ਵਿੱਚ ਵਿੱਚ ਆ ਗਈ ਜਲਦੀ। ਮੈਂ ਹੀ ਕਾਲ ਕੀਤੀ ਸੀ ਐਂਬੂਲੈਂਸ ਵਾਲਿਆਂ ਨੂੰ ਜੀ।
ਸਤਪਾਲ ਜੀ, ਇਹ ਮੇਰੇ ਸਕਾ ਭਰਾ ਛੋਟਾ ਜਿੰਦਰ ਕੁਮਾਰ ਜੀ। ਪਤਾ ਨਹੀਂ, ਮੈਂ ਤਾਂ ਜਾ ਰਿਹਾ ਸੀ ਉਧਰ ਨੂੰ, ਆਪਣੇ ਘਰ ਨੂੰ ਉਧਰ ਨੂੰ। ਉਹ ਮੈਂ ਮੁੰਡੇ ਸਾਰੇ ਬਾਗੋ ਤੇ ਰੋਡ ਵਾਲੇ, ਉਹਨਾਂ ਨੇ ਦੱਸਿਆ ਕਿ ਮੈਂ ਤੇਰਾ ਭਰਾ ਹੀ ਲੱਗਦਾ ਮੈਨੂੰ। ਫਿਰ ਮੈਂ ਦੇਖਿਆ ਤੇ ਫਿਰ ਐਂਬੂਲੈਂਸ ਕਰਵਾਈ ਆਪਣਾ ਇਲਾਜ। ਹਾਂਜੀ, ਮੈਂ ਅੰਦਰੋਂ ਆਇਆ।
ਹਾਂਜੀ, ਇੱਕ ਸਾਡੇ ਕੋਲ ਰਜਿੰਦਰ ਕੁਮਾਰ ਨਾਮ ਦਾ ਪੇਸ਼ੈਂਟ ਆਇਆ ਹੈ। ਰੇਲਵੇ ਦੇ ਨਾਲ ਉਹਦਾ ਮਾਈਨਰ ਐਕਸੀਡੈਂਟ ਹੋਇਆ ਸੀ, ਪਰ ਉਸਦੀ ਲੱਤ ਵਿੱਚ ਕਾਫੀ ਸੱਟ ਲੱਗੀ ਹੋਈ ਹੈ। ਹਾਂਜੀ, ਉਹਨੂੰ ਇੱਥੇ ਐਡਮਿਟ ਕੀਤਾ ਹੈ ਤੇ ਬਾਕੀ ਉਹਦਾ ਔਰਥੋ ਓਪੀਨੀਅਨ ਹੋਏਗਾ, ਸਾਰਾ ਕੁਝ ਟ੍ਰੀਟਮੈਂਟ ਵੀ ਇੱਥੇ। ਨਹੀਂ, ਵੈਸੇ ਫ੍ਰੈਕਚਰ ਲੱਗ ਰਿਹਾ ਉਹਦੇ। ਬਾਕੀ ਹੱਡੀਆਂ ਵਾਲੇ ਡਾਕਟਰ ਦੇਖਣਗੇ, ਸਰ ਦੱਸਣਗੇ। ਹਾਂਜੀ, ਫਿਲੌਰ ਦਾ ਆ, ਪੰਡੇਰਾ ਮਹੱਲੇ ਦਾ, ਰਜਿੰਦਰ ਕੁਮਾਰ।